ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਹੋ ਗਿਆ ਦੁਪਹਿਰ ਦਾ ਟਾਈਮ ਤੇ ਆਪਾਂ ਚੱਲੇ ਸੀਗੇ ਗੁਰਦੁਆਰਾ ਸਾਹਿਬ। ਜਾਣਾ ਤਾਂ ਸਵੇਰ ਜਲਦੀ ਸੀ ਤੇ ਸਵੇਰੇ ਧੁੰਦ ਆ ਗਈ ਸੀਗੀ ਇੱਕਦਮ ਹੀ। ਫਿਰ ਮੈਂ ਕਿਹਾ ਕਿਤੇ ਪਤਾ ਨਹੀਂ ਧੁੰਦ ਕਿੰਨਾ ਕੁ ਟਾਈਮ ਰਹੂਗੀ, ਧੁੱਪ ਨਿਕਲੂਗੀ ਕਿ ਨਾ, ਤੇ ਤਾਂ ਕਰਕੇ ਹੋ ਗਏ ਲੇਟ ਆਪਾਂ। ਫਿਰ ਬਸ ਥੋੜ੍ਹੇ ਥੋੜ੍ਹੇ ਟਾਈਮ ਕਰਦੇ ਕਰਦੇ ਇੰਨਾ ਟਾਈਮ ਹੋ ਗਿਆ। ਤੇ ਇੱਧਰ ਸਾਡਾ ਕਾਕਾ ਸੀਗਾ, ਇਹ ਵੀ ਤਿਆਰ ਹੋ ਗਿਆ। ਹੈਲੋ ਹੈਲੋ ਕਾਕੇ, ਇੱਧਰ ਪੁੱਤ ਏਕਮ ਹੱਸਦਾਗਾ। ਤੇ ਲੱਗ ਗਏ ਇੱਧਰ ਬੂਟ ਪਾਣ ਤੇ ਚੱਲੇ ਸੀਗੇ ਆਪਾਂ ਹੁਣ ਗੁਰਦੁਆਰਾ ਸਾਹਿਬ।
ਨਹੀਂ ਟੀਟੀ ਆ ਮੰਮੀ ਵੀ ਟੀਟੀ ਵੀ
ਹੈਂ, ਕਿੱਥੇ ਤਿਤਲੀ? ਤਿਤਲੀ ਆ।
ਟੀਟੀ ਹਾਂ ਟੀਟੀ ਆ ਵੀ।
ਹੂੰ ਤੇ ਇੱਧਰ ਏਕਮ ਪਿਆ ਧੁੱਪੇ। ਧੁੱਪ ਬਹੁਤ ਤੇਜ਼ ਨਿਕਲਣ ਲੱਗ ਗਈ ਹੁਣ ਤਾਂ। ਧੁੱਪ ਆ ਗਈ, ਧੁੱਪ ਇੰਨੀ ਧੁੱਪ ਚ ਪਾਉਂਦੇ ਨਹੀਂ ਹੁੰਦੇ, ਪਹਿਲਾਂ ਕੱਪੜੇ ਦੀ ਛਾਂ ਕਰੀ ਹੋਈ ਸੀਗੀ। ਤੇ ਬਸ ਹੁਣ ਚੱਲਦੇ ਸੀ ਆਪਾਂ ਤੇ ਚੱਕਦੇ ਸੀ ਕਾਕੇ ਨੂੰ ਇੱਥੋਂ ਗੋਦੀ। ਤੇ ਬਹੁਤ ਕਿਰੜੀ ਜੀ ਧੁੱਪ ਨਿਕਲਣ ਲੱਗ ਗਈ ਹੁਣ ਤਾਂ। ਤੇ ਸ਼ਾਮ ਨੂੰ ਆਉਣ ਵੇਲੇ ਕਵੇਲਾ ਹੀ ਹੋ ਜਾਣਾ, ਠੰਡ ਹੋ ਜਾਂਦੀ ਹੈ ਕਿ ਛੇਤੀ ਪੰਜ ਕੁ ਵਜੇ। ਤੇ ਇੱਧਰ ਆਪਣੇ ਸਿੰਗਰੇ ਸੁੰਗਰੇ ਸਬਜ਼ੀਆਂ ਸੁਬਜ਼ੀਆਂ ਪੂਰਾ ਫਲ ਚੱਕਿਆ ਹੋਇਆ ਸਿੰਗਰਿਆਂ ਨੇ। ਸਬਜ਼ੀਆਂ ਸਾਰੀਆਂ ਵਧੀਆ ਹੋ ਗਈਆਂ ਸੀਗੀਆਂ ਆਪਣੀਆਂ, ਗਾਜਰਾਂ ਵਗੈਰਾ ਵੀ। ਬਾਕੀ ਸਬਜ਼ੀਆਂ ਉਹ ਲੱਗੀਆਂ ਪਈਆਂ ਪਰਾਂ। ਤੇ ਬੀਟਰੂਟ ਕਾਫੀ ਵੱਡੇ ਵੱਡੇ ਹੋ ਗਏ ਉਹ ਸੀਗੇ ਸਾਹਮਣੇ। ਤੇ ਲਸਣ ਵਗੈਰਾ ਗੀ ਤੇ ਹੋਰ ਲਟਰਾ ਪਟਰਾ। ਤੇ ਇੱਧਰ ਵੀ ਬੀਟਰੂਟ ਲਾਏ ਹੋਏ ਆਪਾਂ ਨੇ, ਚੁਕੰਦਰ
ਇੱਧਰ ਨੂੰ ਮੂੰਹ ਕਰ।
ਇਹ ਇਹ ਸੀਗੇ ਕਾਫੀ ਲੱਗੇ ਹੋਏ ਆ ਇੱਥੇ ਵੀ, ਦੀਂਦੇ ਘੱਟ ਹੈਗੇ ਇਹ।
ਬਸ ਮੈਂ ਕਰਦਾ, ਛੱਡ ਦੇ ਤੂੰ।
ਪੈਚੀ ਕਾ
ਇੱਧਰ ਫਤਿਹ ਦੇ ਕੱਪੜੇ ਨਹੀਂ ਸੈੱਟ ਆਉਂਦੇ।
ਪਾਪਾ ਪੈਚੀ ਕਾ ਬੇ।
ਫਤਿਹ ਕਿੱਥੇ ਜਾਣਾ? ਮੱਥਾ ਟੇਕਣ ਚੱਲਿਆ ਹੈਂ?
ਹਾਂ
ਜੋ ਕਰਨ ਚੱਲੇ ਜੇ ਕਰਨਾ।
ਹੂੰ ਕਿਵੇਂ ਮੱਥਾ ਟੇਕੇਂਗਾ ਬਾਬਾ ਜੀ ਦੇ?
ਨਹੀਂ ਛੱਡਣਾ ਚਾਹੀਏ ਥਿੱਲੇ ਵੀ ਚਿੱਟਾ।
ਚਲ ਆਇਆ ਫਿਰ ਹੁਣ, ਬਹਿ ਜਾ, ਆ ਜਾ।
ਖੇਲੇ ਨਹੀਂ ਚੱਲੇ, ਕਹਿੰਦੇ ਖੇਲੇ ਚੱਲੇ ਆ ਸਕੂਲ।
ਆ ਜਾ।
ਇਹਨੂੰ ਐਂ ਕਿਤੇ ਸਕੂਲ ਛੱਡ ਕੇ ਆਉਂਦੇ ਆ ਮੈਨੂੰ, ਖੇਲੇ ਚੱਲੇ ਆ ਕਹਿੰਦਾ। ਤੇ ਚਲੋ ਜੀ, ਇੱਧਰ ਵੀ ਲੱਗ ਗਈ ਧੁੱਪ ਕਾਕੇ ਨੂੰ
ਚੱਕ ਲੈ, ਮੈਂ ਮੰਜਾ ਖੜਾ ਕਰਾਂ
ਤੇ ਚੱਲੇ ਆਪਾਂ।
ਕਿ ਪਿਆ ਰਹਿਣ ਦੇ ਮੰਜਾ।
ਹੈਂ ਏਕੇ ਇੱਕ ਚੜ ਗਿਆ ਮੇਰੀ ਗੋਦੀ। ਇੱਧਰ ਇੱਕ ਏਕਮ, ਓ ਏਕਮ, ਏਕਮ, ਓ ਇੱਕੋ ਉਧਰ ਬਹਿੰਦਾ ਹੈ ਤਾਂ ਫਤਿਹ ਵਰਗਿਆਂ ਨੂੰ। ਏਕਮ ਦੇਖੀ, ਇੱਕ ਇੱਕ ਉਧਰ ਹੀ ਨਿਗਾਹ ਗਈ ਮੋਟਰਸਾਈਕਲ ਵੱਲ। ਓ ਏਕਮ, ਏਕਮ ਸੋਹਣੇ ਪੁੱਤ, ਇੱਧਰ ਦੇਖੀ। ਏਕਮ ਕੀ ਕਰਦਾ ਏਕਮ? ਹੋਗਾ।
ਉੱਤੇ ਉੱਤੋਂ ਧੂਪ ਆ, ਉਹ ਗੱਲ ਵੀ ਸੁਣ ਲੈਂਦਾ ਨੇ।
ਫਤਿਹ।
ਆਇਆ।